ਹਿਮਾਚਲ ਪ੍ਰਦੇਸ਼ ਦੇ ਮੰਡੀ ਜ਼ਿਲ੍ਹੇ 'ਚ ਬੱਦਲ ਫਟਣ ਨਾਲ ਮਚੀ ਭਾਰੀ ਤਬਾਹੀ। ਸਾਹਮਣੇ ਆਇਆ ਭਿਆਨਕ ਦ੍ਰਿਸ਼, ਮਿੰਟਾਂ ਸਕਿੰਟਾਂ 'ਚ ਮਲਬੇ ਹੇਠਾਂ ਦਬਿਆ ਸਾਰਾ ਇਲਾਕਾ। ਜ਼ਮੀਨ ਖਿਸਕਣ ਕਾਰਨ 2 ਲੋਕਾਂ ਦੀ ਹੋਈ ਮੌਤ, ਲੋਕਾਂ ਨੇ ਭੱਜ-ਭੱਜ ਬਚਾਈ ਆਪਣੀ ਜਾਨ। ਹੜ੍ਹ ਆਉਣ ਕਾਰਨ ਇਲਾਕੇ 'ਚ ਭਰਿਆ ਮਲਬਾ, ਲੋਕਾਂ ਨੂੰ ਛੱਡ ਕੇ ਭੱਜਣੇ ਪਏ ਆਪਣੇ ਘਰ। ਮਲਬੇ ਹੇਠਾਂ ਲੋਕਾਂ ਦੇ ਦਬੇ ਹੋਣ ਦਾ ਖਦਸ਼ਾ, ਪ੍ਰਸ਼ਾਸਨ ਤੇਜ਼ੀ ਨਾਲ ਕਰ ਰਿਹਾ ਬਚਾਅ ਕਾਰਜ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ। ਸਾਵਣ ਦੇ ਮਹੀਨੇ 'ਚ ਜਿੱਥੇ ਬੱਦਲ ਫਟਣ ਦੇ ਨਾਲ ਭਿਆਨਕ ਘਟਨਾਵਾਂ ਸਾਹਮਣੇ ਆ ਰਹੀਆਂ ਨੇ, ਉੱਥੇ ਹੀ ਹਿਮਾਚਲ ਪ੍ਰਦੇਸ਼ ਦੇ ਮੰਡੀ 'ਚ ਬੱਦਲ ਫਟਣ ਦੇ ਕਾਰਨ ਭਾਰੀ ਤਬਾਹੀ ਹੋ ਗਈ ਹੈ। ਮਿੰਟਾਂ ਸਕਿੰਟਾਂ ਦੇ ਵਿੱਚ ਪੂਰਾ ਇਲਾਕਾ ਮਲਬੇ ਦੇ ਹੇਠਾਂ ਦਬ ਜਾਂਦਾ ਹੈ, ਜਿਸ ਦੇ ਕਾਰਨ 2 ਲੋਕਾਂ ਦੀ ਮੌਤ ਹੋ ਜਾਂਦੀ ਹੈ। ਆਫਤ ਸਮੇਂ ਮੌਜੂਦ ਉੱਥੇ ਲੋਕਾਂ ਨੇ ਜਦੋਂ ਮਲਬਾ ਡਿੱਗਦਾ ਦੇਖਿਆ ਤਾਂ ਉਹਨਾਂ ਨੇ ਭੱਜ-ਭੱਜ ਕੇ ਆਪਣੀ ਜਾਨ ਬਚਾਈ। ਕਈ ਲੋਕਾਂ ਨੇ ਘਰਾਂ 'ਚ ਤੇ ਕਈ ਲੋਕਾਂ ਨੇ ਦੁਕਾਨਾਂ 'ਚ ਪਨਾਹ ਲਈ। ਉਹਨਾਂ ਦਾ ਕਹਿਣਾ ਹੈ ਕਿ ਦ੍ਰਿਸ਼ ਬਹੁਤ ਭਿਆਨਕ ਸੀ। ਮਿੰਟਾਂ ਸਕਿੰਟਾਂ ਦੇ ਵਿੱਚ ਜੋ ਇਲਾਕਾ ਹੈ ਮਲਬੇ ਦੇ ਹੇਠਾਂ ਦਬ ਜਾਂਦਾ ਹੈ ਤੇ ਉਹ ਭੱਜ-ਭੱਜ ਕੇ ਆਪਣੀ ਜਾਨ ਬਚਾਉਂਦੇ ਨੇ। ਮਲਬੇ ਹੇਠਾਂ ਕਈ ਵਾਹਨ ਦਬ ਜਾਂਦੇ ਨੇ, ਮਲਬੇ ਕਾਰਨ ਲੋਕ ਘਰਾਂ 'ਚ ਫਸ ਜਾਂਦੇ ਨੇ ਤੇ ਨਿਵਾਸੀਆਂ ਦੁਆਰਾ ਉਹਨਾਂ ਨੂੰ ਉੱਥੋਂ ਬਚਾਇਆ ਜਾਂਦਾ ਹੈ, ਬਾਹਰ ਕੱਢਿਆ ਜਾਂਦਾ ਹੈ। ਤੁਸੀਂ ਵੀਡੀਓ 'ਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜੋ ਹੈ ਪੂਰੇ ਵਾਹਨ ਮਲਬੇ ਦੇ ਵਿੱਚ ਦਬੇ ਹੋਏ ਨੇ, ਕਿਸ ਤਰੀਕੇ ਦੇ ਨਾਲ ਜੋ ਛੋਟੇ-ਛੋਟੇ ਬੱਚੇ ਨੇ ਉਹਨਾਂ ਨੂੰ ਘਰਾਂ ਦੇ ਵਿੱਚੋਂ ਬਾਹਰ ਕੱਢਿਆ ਜਾ ਰਿਹਾ ਹੈ। ਕਿੰਨਾ ਭਿਆਨਕ ਦ੍ਰਿਸ਼ ਹੈ, ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਤਬਾਹੀ ਦਾ ਮੰਜ਼ਰ ਨਜ਼ਰ ਆ ਰਿਹਾ ਹੈ। ਮਲਬਾ ਡਿੱਗਣ ਦੇ ਨਾਲ ਲੋਕਾਂ ਦੀ ਜੀਵਨ ਰੇਖਾ ਠੱਪ ਹੋ ਜਾਂਦੀ ਹੈ। ਇਸ ਦੇ ਨਾਲ ਹੀ ਮਲਬੇ ਹੇਠਾਂ ਕਈ ਲੋਕਾਂ ਦੇ ਦਬੇ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਘਟਨਾ ਤੋਂ ਤੁਰੰਤ ਬਾਅਦ ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਕੀਤੇ ਜਾ ਰਹੇ ਨੇ। ਹਾਲਾਂਕਿ ਮਲਬੇ ਹੇਠਾਂ ਦਬੇ ਲੋਕਾਂ ਦੀ ਪ੍ਰਸ਼ਾਸਨ ਵੱਲੋਂ ਕੋਈ ਪੁਸ਼ਟੀ ਨਹੀਂ ਕੀਤੀ ਗਈ ਹੈ, ਪਰ ਲੋਕਾਂ ਦੇ ਸ਼ੱਕ ਦੇ ਆਧਾਰ ਤੇ ਬਚਾਅ ਕਾਰਜ ਤੇਜ਼ੀ ਦੇ ਨਾਲ ਕੀਤੇ ਜਾ ਰਹੇ ਨੇ। JCB ਤੇ ਰਾਹਤ ਟੀਮਾਂ ਮੌਕੇ ਤੇ ਪਹੁੰਚ ਕੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ।